ਹਾਂਜੀ ਮਿੱਤਰੋ, ਗੁੱਡ ਮਾਰਨਿੰਗ। ਮੈਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸੋ ਆ ਇੱਕ ਵੀਡੀਓ ਦੇਖੋ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਆਪਾਂ ਦਿੰਨੇ ਆ ਆਪੋ ਆਪਣੇ ਵਿਚਾਰ। ਸੋ ਰਾੜਾ ਸਾਹਿਬ ਗਏ ਸੀ ਮਿੱਤਰੋ ਅੱਜ ਮਹਾਰਾਜ ਦੀ ਕਿਰਪਾ ਨਾਲ। ਸੋ ਧੁੰਦ ਬੜੀ ਸੀਗੀ, ਜਿਹੜੇ ਮੇਰੇ ਦੋਸਤ ਸੀਗੇ ਨਾਲ ਕਹਿੰਦੇ ਚਿਰਾਗ ਅਸੀਂ ਆਉਂਦੇ ਹਾਂ ਨਮਸਕਾਰ ਕਰਕੇ। ਮੈਂ ਕਿਹਾ ਚਲੋ ਤੁਸੀਂ ਕਰਕੇ ਆਓ ਨਮਸਕਾਰ, ਮੈਂ ਕਰ ਆਇਆ ਸੀਗਾ। ਆਹ ਨਾਲ ਸਾਡੇ ਬੱਚੇ ਸੀਗੇ। ਸੋ ਹੈਲੋ ਕਰੋ।
ਹੈਲੋ।
ਨੋ ਨੋ, ਹੱਸਣਾ ਨਹੀਂ। No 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 laughing, right? ਆ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਮਹਾਰਾਜ ਦੀ ਕਿਰਪਾ ਸਦਕਾ, ਬਾਬਾ ਜੀ ਦੇ ਸੰਯੋਗ ਨਾਲ, ਆ ਸਾਰੀਆਂ ਫੌਜਾਂ ਦੇ ਸੰਯੋਗ ਨਾਲ, ਜਿੱਥੇ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਚਿੱਟੇ ਦਾ ਵਪਾਰ ਕਰਦੇ ਹੋਏ ਇਹਨਾਂ ਅਨਸਰਾਂ ਨੂੰ ਫੜਿਆ ਗਿਆ ਜੀ, ਤੇ ਸਾਰੇ ਪੰਥ ਵੱਲੋਂ ਬਾਬਾ ਜੀ ਦੇ ਹੁਕਮਾਂ ਨਾਲ ਇਹਨਾਂ ਦੇ ਮੂੰਹ ਕਾਲੇ ਕਰਕੇ ਇਹਨਾਂ ਨੂੰ ਸਿੱਖਿਆ ਦਿੱਤੀ ਜਾ ਰਹੀ ਹੈ ਜੀ।
ਨੋ ਬੇਟਾ, ਨੋ ਲਾਫਿੰਗ। Kabir is good boy. ਇਹ ਕਲੈਪਿੰਗ ਕਰੋ। ਬਸ। ਕਲੈਪਿੰਗ। ਆ ਜਿਵੇਂ ਕਿ ਤੁਸੀਂ ਦੇਖਿਆ, ਬੱਚਿਆਂ ਨੇ ਵੀ ਤਾੜੀ ਮਾਰੀ ਅਤੇ ਮੈਂ ਵੀ ਮਾਰਦਾ। ਇਹ ਕਲੈਪਿੰਗ ਕਿਉਂ ਕੀਤੀ ਹੈ? ਆ ਜਿਹੜੇ ਤਿੰਨ ਚਾਰ ਬੈਠੇ ਨੇ, ਆ ਪੈਰਾਂ ਭਾਨੇ ਬੈਠੇ ਨੇ, ਠੀਕ ਹੈ, ਸੱਚਖੰਡ ਤਖਤਖੰਡ ਹਜੂਰ ਸਾਹਿਬ ਦੀ ਘਟਨਾ, ਉੱਥੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਆ ਜਿਹੜੇ ਚਾਰ ਪੰਜ ਜਾਣੇ ਆ ਬੈਠੇ ਨੇ, ਇਹ ਚਿੱਟੇ ਦੇ ਵਪਾਰੀ ਨੇ ਜੀ, ਇਹ ਨਸ਼ੇ ਦੇ ਸੁਦਾਗਰ ਸੀਗੇ। ਇਹਨਾਂ ਦਾ ਮੂੰਹ ਕਾਲਾ ਕਰਤਾ ਅਤੇ ਇਹਨਾਂ ਨੂੰ ਭਿਆਨਕ ਦੰਡ ਦਿੱਤਾ ਗਿਆ ਬਾਬਾ ਜੀ ਦੇ ਸਹਿਯੋਗ ਨਾਲ। ਸੋ ਹਜੂਰ ਤਖਤਖੰਡ ਹਜੂਰ ਸਾਹਿਬ, ਠੀਕ ਹੈ, ਉੱਥੋਂ ਦੀ ਘਟਨਾ ਆ। ਸੋ ਮੈਨੂੰ ਬੜੀ ਖੁਸ਼ੀ ਹੋਈ। ਕਲੈਪਿੰਗ। ਕਹਿਣ ਦਾ ਭਾਵ, ਜੇ ਕਿਤੇ ਇਦਾਂ ਹੀ ਸਾਡੀ ਸਰਕਾਰ ਜਾਗ ਜਾਵੇ, ਜੇ ਸਾਡੀ ਸਰਕਾਰ ਇਦਾਂ ਜਾਗ ਜਾਵੇ, ਆ ਜਿਹੜੇ ਨਸ਼ੇ ਦੇ ਸੁਦਾਗਰ ਨੇ ਮੇਰੇ ਮਿੱਤਰੋ, ਮੇਰੇ ਦੋਸਤੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ,
ਹਾਂ, ਜ਼ਬਰ ਜ਼ਬਰ।
ਰਾਈਟ। ਸੋ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਨੌਜਵਾਨ ਮੁੰਡੇ, ਨੌਜਵਾਨ ਤੁਹਾਡੇ ਬੱਚੇ ਗੱਭਰੂ ਆ ਚਿੱਟੇ ਦੀ ਦਲਦਲ ਚੋਂ ਨਿਕਲ ਜਾਣ, ਸੋ ਤੁਸੀਂ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਅਗਰ ਤੁਹਾਡੇ ਗਲੀ ਮੁਹੱਲੇ ਵਿੱਚ ਕੋਈ ਚਿੱਟੇ ਦਾ ਵਪਾਰੀ ਹੈ, ਕੋਈ ਚਿੱਟੇ ਦਾ ਨਸ਼ਾ ਵੇਚਦਾ ਹੈ, ਚਾਹੇ ਕੋਈ ਵੀ ਆ, ਚਾਹੇ ਐਨੀਬਾਡੀ ਕੋਈ ਵੀ ਆ, ਉਹਦਾ ਮੂੰਹ ਕਾਲਾ ਕਰੋ। ਮੂੰਹ ਕਾਲਾ ਐਸੇ ਤਰੀਕੇ ਨਾਲ ਕਰਿਓ ਕਿ ਉਹ ਕੈਮੀਕਲ ਲਾਉਣ ਤੇ ਵੀ ਉਹਦਾ ਬੂਥਾ ਸਾਫ਼ ਨਾ ਹੋਵੇ। ਆਖੋ ਸਤਨਾਮ
ਵਾਹਿਗੁਰੂ।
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 ਉਹਦਾ ਮੂੰਹ ਕਾਲਾ ਕੈਮੀਕਲ ਨਾਲ ਵੀ ਸਾਫ਼ ਨਾ ਹੋਵੇ। ਸੋ ਮੇਰੇ ਕਹਿਣ ਦਾ ਭਾਵ ਮਿੱਤਰੋ ਇਹ ਆ, ਗਧੀ ਤੇ ਬਿਠਾ ਕੇ ਉਹਨੂੰ ਫਿਰ ਗੇੜਾ ਕਢਾਇਆ ਜਾਵੇ ਐਵੇਂ। ਕਿੱਦਾਂ?
ਹਾਂ, ਆਹ ਦੇਖੋ ਬਿਲਕੁਲ। ਸੋ ਮਿੱਤਰੋ, ਇਹ ਮੈਂ ਵੀਡੀਓ ਕੋਈ ਹਾਸੇ ਲਈ ਨਹੀਂ ਬਣਾਈ ਹੈਗੀ। ਦੇਖੋ, ਕਹਿੰਦੇ ਆ ਨਾ ਸੋਸ਼ਲ ਮੀਡੀਆ ਬਣਿਆ ਹੈਗਾ, ਕੋਈ ਕੋਈ ਆਪਣੇ ਆਪ ਨੂੰ ਅਲੱਗ-ਅਲੱਗ ਤਰੀਕੇ ਨਾਲ ਪੇਸ਼ ਕਰਦਾ ਆ, ਠੀਕ ਹੈ। ਬਾਕੀ ਤੁਸੀਂ ਸਮਝਦਾਰ ਹੋ, ਜੋ ਮੇਰੇ ਆਪਣੇ ਥਾਟਸ ਨੇ, ਮੈਂ ਉਹ ਵਿਚਾਰ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹੀ। ਸੋ ਜਿੰਨੇ ਵੀ ਇਹ ਨਸ਼ੇ ਦੇ ਸੁਦਾਗਰ ਨੇ, ਉਸ ਮਾਲਕ ਦੇ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਹੈਗੀ ਹੈ ਵੀ ਇਹਨਾਂ ਸਾਰਿਆਂ ਨੂੰ ਚੱਕ ਲਾ, ਇਹਨਾਂ ਸਾਰਿਆਂ ਦੇ ਕੋਹੜ ਪਾ ਦੇ, ਇਹਨਾਂ ਦੇ ਧੀਆਂ ਪੁੱਤਾਂ ਨੂੰ ਕੋਹੜ ਪਾ ਦੇ। ਇਹਨਾਂ ਨੇ ਜਿਹੜੇ ਦੂਸਰਿਆਂ ਦੇ ਘਰਾਂ ਦੇ ਚਿਰਾਗ ਬੁਝਾਏ ਨੇ, ਮੇਰੇ ਮਾਲਕਾ ਤੇਰੇ ਚਰਨਾਂ 'ਚ ਮੇਰੀ ਇਹੀ ਬੇਨਤੀ ਹੈ। ਪਰ ਕਹਿੰਦੇ ਆ ਨਾ, ਕਿਸੇ ਲਈ ਟੋਆ ਪੁੱਟਾਂਗੇ ਤਾਂ ਆਪਾਂ ਵੀ ਗਿਰਾਂਗੇ, ਅੱਜ ਨਹੀਂ ਤਾਂ ਕੱਲ੍ਹ ਗਿਰਾਂਗੇ। ਕਹਿੰਦਾ ਮਿੱਤਰਾ ਬਾਰੀ ਆ, ਅੱਜ ਨਹੀਂ ਤਾਂ ਕੱਲ੍ਹ ਸਹੀ, ਉਹ ਤੇਰੇ ਤੇ ਆਊਗੀ ਜ਼ਰੂਰ। ਸੋ ਕਹਿਣ ਦਾ ਭਾਵ ਇੱਕ ਨਾ ਇੱਕ ਦਿਨ ਇਹ ਦੁਨੀਆ ਛੱਡ ਜਾਣਾ ਹੀ, ਇਹ ਚਾਰ ਦਿਨਾਂ ਦਾ ਮੇਲਾ ਆ। ਕਿਉਂ ਨਾ ਨੇਕ ਕਰਮ ਕੀਤੇ ਜਾਣ? ਕਿਉਂ ਕਿਸੇ ਦੇ ਧੀ ਪੁੱਤ ਨੂੰ ਚੰਦ ਪੈਸਿਆਂ ਲਈ ਉਹਨੂੰ ਨਸ਼ੇ ਦਾ ਆਦੀ ਬਣਾਇਆ ਜਾਂਦਾ ਹੈ, ਅਗਲੇ ਦਾ ਘਰ ਖਰਾਬ ਕਰਦੇ ਜੇ? ਉਹ ਤੋਂ ਡਰਨਾ ਚਾਹੀਦਾ ਆ। ਉਹਨੇ ਬੜੇ ਬੜੇ ਠੂਠਾ ਮੰਗਣ ਲਾ ਚੱਕ ਕੇ ਠੂਠਾ ਮੰਗਣ ਲਾਤੇ, ਜਿਹੜੇ ਕਿਸ ਦਾ ਘਰ ਤਬਾਹ ਕਰਦੇ ਨੇ, ਨਸ਼ੇ ਤੇ ਲਾਉਂਦੇ ਨੇ। ਮੇਰੇ ਵੀਰੋ, ਜਾਗੋ ਨਸ਼ੇ ਤਿਆਗੋ, ਜਾਗੋ ਨਸ਼ੇ ਤਿਆਗੋ, ਜਾਗੋ ਚਿੱਟਾ ਤਿਆਗੋ। ਬਾਕੀ ਮੈਂ ਬੇਨਤੀ ਕਰਦਾ, ਮੇਰੀ ਅਕਸਰ ਅਮਰੀਕਾ ਗੱਲ ਹੁੰਦੀ ਹੈ, ਮੇਰਾ ਦੋਸਤ ਰਹਿੰਦਾ ਉੱਥੇ, ਉਹਦੀ ਸਰਕਾਰ ਬੜੀ ਸਟਰੋਂਗ ਆ ਯਾਰ। ਇੱਥੇ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਆ, ਮੈਂ ਇਹ ਮੈਂ ਇਹਨੂੰ ਤਾਂ ਕੋਈ ਹਾਰ ਨਹੀਂ ਪਾਉਣਾ ਐਵੇਂ ਐਵੇਂ ਮੈਂ ਇਹਨੂੰ ਕੀ ਹਾਰ ਪਾਉਣਾ ਚਾਹੁੰਦਾ, ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ ਠੀਕ ਹੈ ਜੀ। ਇਹ ਸਰਕ ਪੰਜਾਬ ਜੇ ਸਾਡੀ ਸਰਕਾਰ ਪਾਵਰ ਵਿੱਚ ਹੋਵੇ ਜਾਂ ਕੋਈ ਸਟਰੋਂਗ ਨਸ਼ੇ ਦਿਖਾਵੇ, ਇਹ ਤਾਂ ਪੰਜ ਮਿੰਟ 'ਚ ਨਸ਼ਾ ਬੰਦ ਕਰਾ ਦੇਵੇ। ਵਿੱਚ ਪੰਜਾਬ ਪੁਲਿਸ ਦੇ ਐਸੇ ਸੋਹਣੇ ਅਫਸਰ ਨੇ, ਉਹ ਸ਼ਲਾਘਾ ਦੇ ਯੋਗ ਨੇ, ਉਹ ਪ੍ਰਸ਼ੰਸਾ ਦੇ ਯੋਗ ਨੇ। ਮੇਰੇ ਵੀਰੋ, ਮੇਰੇ ਮਿੱਤਰੋ, ਉਹ ਬੰਦ ਕਰਵਾ ਰਹੇ ਨੇ ਅਤੇ ਜਿਹੜੇ ਕੁਝ ਨਸ਼ੇ ਦੇ ਸੁਦਾਗਰ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਉਹ ਉਹਨਾਂ ਨੂੰ ਸੀਲ ਕੀਤਾ ਜਾ ਰਿਹਾ। ਉਹ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ, ਉਹ ਸੀਲ ਕੀਤੀਆਂ ਜਾ ਰਹੀਆਂ ਨੇ। ਕਲੈਪਿੰਗ। ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਜਾ ਰਹੀਆਂ ਨੇ। ਸੋ ਬਾਕੀ ਮਾਲਕ ਮਿਹਰ ਕਰੇ, ਠੀਕ ਹੈ। ਸੋ ਜ਼ਿੰਦਗੀ ਹੈ ਮਿੱਤਰੋ, ਬਾਰ-ਬਾਰ ਨਹੀਂ ਜੇ ਮਿਲਣੀ, ਠੀਕ ਹੈ। ਸੋ ਨਸ਼ੇ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ ਮੇਰੇ ਮਿੱਤਰੋ। ਉਹ ਪੁੱਛ ਕੇ ਦੇਖੋ ਉਸ ਮਾਂ ਨੂੰ ਜਿਹਦਾ ਡਾਂਗ ਵਰਗਾ ਪੁੱਤ ਚਲਾ ਗਿਆ। ਪੁੱਛ ਕੇ ਦੇਖੋ ਉਸ ਭੈਣ ਨੂੰ ਜਿਹੜੀ ਕਦੇ ਕਹਿੰਦੇ ਜਿਹੜੀ ਕਦੇ ਆਪਣੇ ਵੀਰ ਦੇ ਗੁੱਟ ਤੇ ਰੱਖੜੀ ਬੰਨਿਆ ਕਰਦੀ ਸੀ। ਸੋ ਮੇਰੇ ਮਿੱਤਰੋ, ਸੋ ਕਹਿਣ ਦਾ ਭਾਵ ਜਿੰਨੀਆਂ ਮਰਜ਼ੀ ਲਾਹਨਤਾਂ ਪਾ ਲਓ, ਪਰ ਇਹਨਾਂ ਨੂੰ ਕੋਈ ਅਸਰ ਨਹੀਂ। ਪਰ ਕਹਿੰਦੇ ਆ ਨਾ, ਬਦਦੁਆ ਜਿਹੜੀ ਹੁੰਦੀ ਹੈ ਇੱਕ ਦੁਖੀ ਮਾਂ ਦੀ, ਉਹ ਲਹਿ ਪੈਂਦੀ ਆ। ਸੋ ਕਹਿਣ ਦਾ ਭਾਵ ਇਹ ਚੰਗੇ ਚੰਗੇ ਨਸ਼ੇ ਦੇ ਸੁਦਾਗਰ ਨੇ, ਇਹਨਾਂ ਦਾ ਬੀਜ ਆ ਜਿਹੜਾ ਉਹ ਨਾਸ਼ ਜ਼ਰੂਰ ਹੁੰਦਾ ਆ ਮਿੱਤਰੋ। ਇਹਨਾਂ ਦੇ ਗਾਹਾਂ ਧੀ ਪੁੱਤ ਵੀ ਇਹੋ ਜਿਹੇ ਨਲਾਇਕ ਨਿਕਲਦੇ ਨੇ, ਹਨਾ। ਸੋ ਕਹਿੰਦੇ ਆ ਨਾ, ਕਿਸੇ ਦਾ ਢਾਹ ਕੇ ਤੁਸੀਂ ਆਪਣਾ ਪਾ ਲਓ, ਇਹ ਉਸ ਰੱਬ ਨੂੰ, ਉਸ ਸੋਹਣੇ ਵਾਹਿਗੁਰੂ ਨੂੰ ਮਨਜ਼ੂਰ ਨਹੀਂ ਹੈਗਾ। ਸੋ ਬਾਕੀ ਆ ਨਸ਼ੇ ਵਾਲਿਆਂ ਦਾ ਕੋਹੜ, ਮਾਲਕ ਇਹ ਇਹ ਇਹਨਾਂ ਨੂੰ ਚੱਕ ਲਾ, ਇਹਨਾਂ ਦਾ ਬੀ ਨਾਸ਼ ਕਰ ਦੇ, ਠੀਕ ਹੈ। ਸੋ ਨੰਬਰ ਦੋ ਤੇ ਮੇਰੇ ਵੀਰੋ, ਆ ਜਿਹੜੇ ਇੰਟਰਨੈਟ ਤੇ ਗਲਤ ਮੈਸੇਜ ਦੇ ਰਹੀਆਂ ਨੇ, ਇਹ ਲੋਕਾਂ ਦੇ ਟੱਬਰ ਖਰਾਬ ਕਰ ਰਹੀਆਂ ਨੇ ਜਨਾਨੀਆਂ। ਇਹਨਾਂ ਨੂੰ ਸ਼ਰਮ ਚਾਹੀਦੀ ਆ ਮਾੜੀ ਮੋਟੀ, ਇਹਨਾਂ ਦੇ ਘਰ ਵਾਲਿਆਂ ਨੂੰ ਸ਼ਰਮ ਚਾਹੀਦੀ ਆ, ਉਹ ਉਹਨਾਂ ਨੂੰ ਸ਼ਰਮ ਚਾਹੀਦੀ ਆ ਮਾੜੀ ਮੋਟੀ। ਆ ਗਏ ਭਾਜੀ?
ਹਾਂ ਜੀ, ਆ ਗਈ।
ਹੋਰ ਠੀਕ ਹੋ? ਦਰਸ਼ਨ ਮੇਲੇ ਹੋ ਗਏ ਜੀ?
ਦਰਸ਼ਨ ਮੇਲੇ ਹੋ ਗਏ ਜੀ।
ਚਲੋ ਠੀਕ ਹੈ ਜੀ। ਉਹਨਾਂ ਦੇ ਘਰ ਵਾਲਿਆਂ ਨੂੰ ਸ਼ਰਮ ਚਾਹੀਦੀ ਆ। ਉਹ ਕੀ ਉਹਨਾਂ ਨੇ ਖੁੱਲ੍ਹ ਦਿੱਤੀ ਆ ਆਪਣੀਆਂ ਜਨਾਨੀਆਂ ਨੂੰ, ਹੈ ਉਹ ਇੰਟਰਨੈਟ ਤੇ ਇੱਕ ਕੀ ਗਲਤ ਮੈਸੇਜ ਦੇ ਰਹੀਆਂ ਨੇ, ਠੀਕ ਆ। ਕਿਉਂ ਮੋਬਾਈਲ ਸਾਰਿਆਂ ਕੋਲੇ ਆ, ਆਪਣੀਆਂ ਭੈਣਾਂ ਕੋਲੇ ਵੀ ਆ, ਆਪਣੇ ਬੱਚਿਆਂ ਕੋਲੇ ਵੀ ਆ, ਆਪਣੇ ਭਰਾਵਾਂ ਕੋਲੇ ਵੀ ਆ, ਸਾਰਿਆਂ ਕੋਲੇ ਆ ਜੀ। ਸੋ ਜਿਹੜੇ ਇਹ ਇੰਟਰਨੈਟ, ਇੱਕ ਅੰਗਰੇਜ਼ ਨੇ ਬਹੁਤ ਵਧੀਆ ਕਾਢ ਕੱਢੀ ਸੀ, ਪਰ ਇਹਦਾ ਕਿਤੇ ਨਾ ਕਿਤੇ ਮੇਰੇ ਵੀਰੋ ਇਹਦਾ ਗਲਤ ਪ੍ਰਯੋਗ ਹੋ ਰਿਹਾ। ਬਾਰਾਂ ਬਾਰਾਂ ਸਾਲ ਦੀਆਂ ਬੱਚੀਆਂ, ਪੰਦਰਾਂ ਪੰਦਰਾਂ ਸਾਲ ਦੀਆਂ ਬੱਚੀਆਂ, ਤੁਸੀਂ ਆਪ ਦੇਖ ਸਕਦੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਬੜੇ ਮੇਥੋਂ ਸਿਆਣੇ ਜੇ। ਇੰਟਰਨੈਟ ਕਹਿੰਦੇ ਇੰਸਟਾਗ੍ਰਾਮ ਬਾਅਦ ਵਿੱਚ ਖੋਲੀਦਾ, ਪਰ ਇਹਨਾਂ ਦੀਆਂ ਕਹਿਣ ਦਾ ਭਾਵ ਵਲਗੈਰਿਟੀ ਅੱਖਾਂ ਮੂਹਰੇ ਜਦੋਂ ਆਉਂਦੀ ਆ ਤਾਂ ਦੋ ਘੜੀ ਅਸੀਂ ਆ ਜਿਹੜਾ ਮੋਬਾਈਲ ਆ ਉਹ ਆਪਣੇ ਬੱਚਿਆਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਨਹੀਂ ਮਿੱਤਰੋ ਖੋਲ ਸਕਦੇ, ਠੀਕ ਹੈ। ਇਹ ਕਿਤੇ ਨਾ ਕਿਤੇ ਵਧੀਆ ਚੀਜ਼ ਬਣਾਈ ਹੋਈ ਸੀ, ਪਰ ਲੋਕ ਇਹਨੂੰ ਗਲਤ ਪ੍ਰਯੋਗ ਕਰ ਰਹੇ ਨੇ। ਕੁਝ ਲੋਕ ਐਸੇ ਨੇ, ਉਹ ਆਪਣੀਆਂ ਜਨਾਨੀ ਦੀਆਂ ਰੀਲਾਂ ਬਣਾ ਬਣਾ ਕੇ, ਉਹਨੂੰ ਨਚਾ ਨਚਾ ਕੇ, ਉਹਦੇ ਲੱਕ ਘੁਮਾ ਘੁਮਾ ਕੇ ਉਹ ਤੇ ਪੈਸੇ ਕਮਾਈ ਜਾਂਦੇ ਨੇ। ਉਹਨੂੰ ਪੰਜਾਬੀ 'ਚ ਪਤਾ ਕੀ ਆਂਦੇ ਨੇ? ਦੱਲਾ। ਇਹ ਕੰਮ ਹੁੰਦਾ ਦੱਲੇ ਲੋਕਾਂ ਦਾ। No, but you don't say this wording, right? ਇਹ ਕੰਮ ਹੁੰਦਾਗਾ ਦੱਲੇ ਲੋਕਾਂ ਦਾ। ਤੁਸੀਂ what message are you giving to the society? You are making a bad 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 effect on, on the children of others peoples right now. It is not good. ਦੇਖੋ ਮੇਰੇ ਮਿੱਤਰੋ, ਇਹ ਚੀਜ਼ ਹੈ। ਬਾਕੀ ਕਹਿੰਦੇ ਆ ਨਾ, ਉੱਥੇ ਅਮਲਾਂ ਦੇ ਹੋਣੇ ਨਿਬੇੜੇ, ਕਿਸ ਨਾਲ ਤੇਰੀ ਜਾਤ ਪੁੱਛਣੀ। ਅੱਜ ਕੱਲ ਕਿਸੇ ਨੂੰ ਕੋਈ ਸ਼ਰਮ ਨਹੀਂ ਹੈਗੀ। ਆ ਤੁਸੀਂ ਦੇਖ ਲਓ, ਪੰਜਾਹ ਪੰਜਾਹ ਸਾਲ, ਸੱਠ ਸੱਠ ਸਾਲ ਦੀਆਂ ਆਂਟੀਆਂ, ਇਹਨਾਂ ਨੂੰ ਹੁਣ ਜਵਾਨੀ ਚੜੀ ਆ। ਇੰਟਰਨੈਟ ਤੇ ਕੀ ਮੈਸੇਜ ਗਲਤ ਦੇ ਰਹੇ ਨੇ ਕੁਝ ਬੰਦੇ, ਕੁਝ ਲੜਕੀਆਂ। ਇਹ ਅਸਲ ਦੇ ਵਿੱਚ ਚਲੋ ਛੱਡੋ, ਇਹ ਉਹ ਲੋਕ ਹੁੰਦੇ ਨੇ ਜਿਹੜੇ ਕੰਜਰ ਹੋਣ। ਇਹ ਕੰਜਰਾਂ ਦਾ ਕੰਮ ਹੁੰਦਾ, ਦੱਲਿਆਂ ਦਾ ਕੰਮ ਹੁੰਦਾ ਆ, ਠੀਕ ਹੈ। ਵੀ ਲੋਕ ਸਾਨੂੰ ਕੁਝ ਕਹਿਣ ਕਮੈਂਟਾਂ ਬੂਆਂ ਦੇ ਵਿੱਚ, ਵਿਊਆਂ ਦੇ ਵਿੱਚ ਸਾਨੂੰ ਕੁਝ ਕਹਿਣ, we don't care of that, but people are saying against us, right? We don't care of those people, right? So these are the those people, right, who are totally shameless people, right? ਸੋ ਬਾਕੀ ਮਾਲਕ ਮਿਹਰ ਕਰੇ। ਇੱਕ ਵਾਰੀ ਮੈਂ ਫੇਰ ਉਸ ਰੱਬ ਦੇ ਚਰਨਾਂ 'ਚ ਬੇਨਤੀ ਕਰਾਂ ਵੀ ਹੇ ਮੇਰਾ ਮਾਲਕਾ, ਹੇ ਸੋਹਣਿਆ ਰੱਬਾ, ਹੇ ਅੱਲਾ ਪਾਕ, ਹੇ ਵਾਹਿਗੁਰੂ, ਹੇ ਮੇਰੇ ਪਰਮੇਸ਼ਰ, ਆ ਜਿਹੜਾ ਚਿੱਟੇ ਦਾ ਵਪਾਰ ਕਰਦੇ ਨੇ, ਇਹਨਾਂ ਦੇ ਕੋਹੜ ਪਾ ਦੇ, ਇਹਨਾਂ ਦੇ ਧੀਆਂ ਪੁੱਤਾਂ ਦੇ ਕੋਹੜ ਪਾ ਦੇ। ਇਹ ਤਾਂ ਕਿਤੇ ਜਾ ਕੇ ਪੰਜਾਬ ਖੁਸ਼ਹਾਲ ਬਣੇਗਾ। ਗੁਰੂਆਂ ਪੀਰਾਂ ਦੀ ਧਰਤੀ ਆ, ਕੋਈ ਸ਼ੱਕ ਨਹੀਂ ਇਹ 'ਚ, ਪਰ ਇਹ ਲੋਕਾਂ ਨੇ ਖਰਾਬ ਕਰਤਾ ਸਿਸਟਮ ਨੂੰ। ਹੈਂ ਆ ਤੁਸੀਂ ਨੌਜਵਾਨ ਦੇਖ ਸਕਦੇ ਹੋ, ਇਹਨਾਂ ਦੇ ਚਿੱਤੜਾਂ ਤੇ ਪੈਂਟ ਨਹੀਂ ਖੜਦੀ, ਹੈ ਹੀ ਨਹੀਂ। ਇਹ ਖਤਮ ਪੜਾਕੇ, ਇਹ ਪੜਾਕੇ ਫਿਸ ਹੋਏ ਹੋਏ ਨੇ। ਇਹ ਕੀ ਆਪਣੀ ਜ਼ਿੰਦਗੀ ਦੀ ਕਿਰਿਆ ਕਹਾਂ ਕਰਨਗੇ ਜਾ ਕੇ, ਕੀ ਆਪਣੀ ਜ਼ਿੰਦਗੀ ਨੂੰ ਸਪੈਂਡ ਕਰਨਗੇ? ਖਤਮ ਨੇ ਜਾ ਰਹੇ ਤਾਂ। ਸੋ ਬਾਕੀ ਮਾਲਕ ਮਿਹਰ ਕਰੇ। ਧੰਨਵਾਦ। ਚੱਲੀਏ ਜੀ,
ਰਾਜਾ ਬਾਬੂ ਕੁੱਲੀ ਨੰਬਰ ਸਾਜਨ।
ਚਲੋ।